ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ 55,201 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ 'ਤੇ ਮਿਲਦੀ ਹੈ, ਮੈਰਿਟ ਦੇ ਬੇਸ 'ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਇਸ ਸਮੇਂ ਅਸੀਂ ਨੈਸ਼ਨਲ ਹਾਈਵੇ ਦੇ ਉੱਪਰ ਖੜ੍ਹੇ ਆਂਗੇ, ਜੋ ਕਿ ਬਠਿੰਡਾ ਤੋਂ ਚੰਡੀਗੜ੍ਹ ਨੂੰ ਆਪਸ ਦੇ ਵਿੱਚ ਜੋੜਦਾ। ਜੇ ਗੱਲ ਇਹ ਨੈਸ਼ਨਲ ਹਾਈਵੇ ਦੀ ਕਰ ਲਈਏ ਤਾਂ ਤੁਹਾਨੂੰ ਇੱਥੇ ਇੱਕ ਤਸਵੀਰ ਦਿਖਾਉਂਦੇ ਆ, ਜਿੱਥੇ ਮਹਿਜ 10 ਦਿਨਾਂ ਦੇ ਵਿੱਚ ਇੱਕੋ ਹੀ ਜਗ੍ਹਾ ਤੋਂ ਜਿਹੜਾ ਇਹ ਨੈਸ਼ਨਲ ਹਾਈਵੇ ਹੈਗਾ ਇਹ ਬੈਠ ਚੁੱਕਿਆ। ਬਿਲਕੁਲ ਇਹਦੀ ਜਿਹੜੀ ਰੇਲਿੰਗ ਹੈ ਉਹ ਵੀ ਪੂਰੀ ਦੀ ਪੂਰੀ ਹਿੱਲ ਚੁੱਕੀ ਹੈ। ਬਿਲਕੁਲ ਪੁਲ ਜਦੋਂ ਉਤਰਦੇ ਹਾਂ ਅਸੀਂ, ਜਦੋਂ ਅਸੀਂ ਪਟਿਆਲੇ ਤੋਂ ਆਉਂਦੇ ਹਾਂ ਤਾਂ ਜਦੋਂ ਦੂਸਰਾ ਪੁਲ ਉਤਰਦੇ ਹਾਂ ਉਸ ਜਗ੍ਹਾ ਦੇ ਉੱਪਰ ਜਿਹੜਾ ਇਹ ਦਿੱਲੀ ਨੂੰ ਜਾਂਦਾ ਨੈਸ਼ਨਲ ਹਾਈਵੇ, ਉਸ ਦੇ ਉੱਪਰ ਪੁਲ ਬਣਿਆ ਹੋਇਆ। ਇਹ ਉਹ ਜਗ੍ਹਾ ਹੈਗੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਦੂਜਾ ਜਿਹੜਾ ਵੱਡਾ ਸਵਾਲ ਖੜਾ ਹੁੰਦਾ, ਜਿਹੜਾ ਇਹ ਨੈਸ਼ਨਲ ਹਾਈਵੇ ਹੈ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ, ਇਸ ਦੇ ਉੱਪਰ 4 ਦੇ ਕਰੀਬ ਜਿਹੜੇ ਟੋਲ ਪੈਂਦੇ ਨੇਗੇ ਤੇ ਸਭ ਤੋਂ ਜਿਹੜਾ ਮਹਿੰਗਾ ਟੋਲ ਹੈ ਉਹ ਇਸ ਤੋਂ ਕੁਝ ਹੀ ਦੂਰੀ ਤੇ, ਜੇ ਗੱਲ ਕਰ ਲਈਏ ਮਹਿਜ 30 ਤੋਂ 35 ਕਿਲੋਮੀਟਰ ਦੀ ਦੂਰੀ ਤੇ ਕਾਲਾ ਝਾੜ ਟੋਲ ਹੈ, ਜਿਸ ਦਾ ਇੱਕ ਦਿਨ ਦਾ ਟੋਲ ਜੇ ਕੁੱਲ ਲਗਾ ਲਈਏ ਤਾਂ 12 ਲੱਖ ਰੁਪਏ ਬਣਦਾ ਹੈ। ਤਾਂ ਹਰ ਇੱਕ ਆਮ ਆਦਮੀ ਦੀ ਜੇਬ ਦੇ ਵਿੱਚੋਂ ਵੱਡੇ ਪੱਧਰ ਤੇ ਇਸ ਨੈਸ਼ਨਲ ਹਾਈਵੇ ਦੇ ਉੱਪਰ ਸਫ਼ਰ ਕਰਨ ਦੇ ਲਈ ਟੋਲ ਵਸੂਲਿਆ ਜਾਂਦਾ ਹੈ। ਜੇਕਰ ਇੱਕ ਟਰੱਕ ਦੀ ਗੱਲ ਕਰ ਲਈਏ ਤਾਂ ਉਹ 700 ਤੋਂ 1200 ਰੁਪਏ ਤੱਕ ਦਾ ਜਿਹੜਾ ਟੋਲ ਹੈ ਉਹ ਦੇ ਕੇ ਇਸ ਰੋਡ ਤੇ ਚੜ੍ਹਦਾ ਹੈ। ਪਰ ਜੇ ਤੁਹਾਨੂੰ 25 ਅਗਸਤ ਦੀ ਉਸ ਘਟਨਾ ਦੀ ਯਾਦ ਦਿਵਾ ਦਈਏ ਜਿਹੜੀ ਇਸੇ ਜਗ੍ਹਾ ਤੇ ਹੋਈ ਸੀ, ਜਿੱਥੋਂ ਰਿਪੇਅਰ ਕੀਤੀ ਗਈ ਸੀ। ਇਹ ਤਸਵੀਰ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਰਿਪੇਅਰ ਕੀਤੀ ਗਈ ਸੀ ਉਹ ਦੋਵਾਂ ਜਗ੍ਹਾਵਾਂ ਦਾ ਫਰਕ ਦੇਖੋ। ਕੁਝ ਹੀ ਦਿਨ ਪਹਿਲਾਂ ਹਾਲੇ ਇਸ ਜਿਹੜਾ ਰੋਡ ਦੇ ਉੱਪਰ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਰਿਪੇਅਰ ਵਾਲੀ ਜਗ੍ਹਾ ਹੈਗੀ ਤੇ ਇਸ ਜਗ੍ਹਾ ਦੇ ਉੱਪਰ ਲੁੱਕ ਪਾਈ ਗਈ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੀ ਰੇਲਿੰਗ ਹੈ ਉਹ ਵੀ ਬਿਲਕੁਲ ਧੱਸ ਚੁੱਕੀ ਹੈ। ਨੀਚਿਓਂ ਜਿਹੜਾ ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ ਜਿਹੜਾ ਇਸ ਦਾ ਰੇਤਾ ਹੈਗਾ ਨਿਕਲਣਾ ਸ਼ੁਰੂ ਹੋ ਗਿਆ ਹੈਗਾ। ਤਾਂ ਵੱਡੇ ਸਵਾਲ ਇਹੀ ਖੜੇ ਹੁੰਦੇ ਨੇ ਕਿ ਸਿਰਫ ਹਾਲੇ ਤੱਕ ਟ੍ਰੈਫਿਕ ਹੈ ਜਿਹੜੀ ਉਹੀ ਡਾਇਵਰਟ ਕੀਤੀ ਗਈ ਹੈ। ਦੁਪਹਿਰ ਦਾ ਜਿਹੜੀ ਇਹ ਘਟਨਾ ਹੈਗੀ ਇਹ ਹੋਈ ਹੈ, ਇੱਥੇ ਜਿਹੜਾ ਰੋਡ ਹੈ ਧੱਸਿਆ, ਪਰ ਹਾਲੇ ਤੱਕ ਸਿਰਫ ਟ੍ਰੈਫਿਕ ਡਾਇਵਰਟ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਟੀਮ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਦੀ ਨਹੀਂ ਪਹੁੰਚੀ, ਜੋ ਕਿ ਵੱਡੇ ਸਵਾਲ ਖੜੇ ਕਰਦੀ ਹੈ ਕਿ ਖੁਦਾ ਨਾ ਖਾਸਤਾ ਕੋਈ ਵੀ ਉੱਥੋਂ ਮੁਸਾਫਿਰ ਇਸ ਰੋਡ ਦੇ ਉੱਪਰ ਜਿਹੜਾ ਜੇਕਰ ਸਫ਼ਰ ਕਰਦਾ ਹੈ ਤਾਂ ਇੱਥੇ ਆ ਕੇ ਵੱਡਾ ਨੁਕਸਾਨ ਹੈ ਜਿਹੜਾ ਉਸਦਾ ਹੋ ਸਕਦਾ ਹੈ, ਕਿਉਂਕਿ 10 ਦਿਨ ਪਹਿਲਾਂ ਹੀ ਜਿਹੜਾ ਇੱਕ ਵੱਡਾ ਜਿਹੜਾ ਟਰਾਲਾ ਸੀਗਾ ਉਹ ਪਲਟਣ ਦੇ ਨਾਲ ਜਿਹੜਾ ਮਾਲਕ ਦੱਸ ਰਿਹਾ ਸੀ ਕਿ ਬਿਲਕੁਲ ਉਹਦਾ ਜਿਹੜਾ ਟਰਾਲਾ ਸੀ ਉਹ ਖਤਮ ਹੋ ਚੁੱਕਿਆ ਸੀਗਾ, ਕਿਉਂਕਿ ਜਗ੍ਹਾ ਬੈਠਣ ਦੇ ਨਾਲ ਉਹ ਟਰਾਲਾ ਪਲਟ ਗਿਆ। ਤਾਂ ਇਹ ਤੁਸੀਂ ਰੇਤਾ ਦੇਖ ਸਕਦੇ ਹੋਗੇ, ਬਿਲਕੁਲ ਜਿਹੜਾ ਰੇਤਾ ਹੈਗਾ ਉਹ ਇੱਥੇ ਵਰਤਿਆ ਗਿਆ ਮਟੀਰੀਅਲ ਦੇ ਤੌਰ ਤੇ। ਤੁਸੀਂ ਇਹਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਇਸ ਤੇ ਵਰਤਿਆ ਗਿਆ। ਬਿਲਕੁਲ ਕੁਝ ਸਮਾਂ ਪਹਿਲਾਂ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਤੁਸੀਂ ਰਿਪੇਅਰ ਦੇਖ ਸਕਦੇ ਹੋ। ਹਾਲੇ ਤੱਕ ਰਿਪੇਅਰ ਦੇ ਵਿੱਚ ਵੀ ਤੁਹਾਨੂੰ ਵੱਡਾ ਫਰਕ ਨਜ਼ਰ ਆਊਗਾ ਕਿ ਕਿਸ ਤਰ੍ਹਾਂ ਦੀ ਰਿਪੇਅਰ ਪਾ ਕੇ ਜਿਹੜਾ ਕਿਤੇ ਨਾ ਕਿਤੇ ਇਸ ਰੋਡ ਦੇ ਉੱਪਰ ਦੀ ਚੱਲਣ ਵਾਲੇ ਮੁਸਾਫਿਰ ਨੇ ਉਹਨਾਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ। ਤਾਂ ਹੁਣ ਵੱਡਾ ਸਵਾਲ ਇੱਕ ਇਹ ਵੀ ਖੜਾ ਹੁੰਦਾ ਕਿ ਹਾਲੇ ਤੱਕ ਨੈਸ਼ਨਲ ਹਾਈਵੇ ਅਥਾਰਟੀ ਦੀ ਕੋਈ ਵੀ ਅਧਿਕਾਰੀ, ਕੋਈ ਵੀ ਟੀਮ ਇੱਥੇ ਨਹੀਂ ਪਹੁੰਚੀ, ਕਿਉਂਕਿ ਇਸ ਤੋਂ ਬਾਅਦ ਰਾਤ ਹੋਣ ਵਾਲੀ ਹੈ, ਸਰਵਿਸ ਰੋਡ ਤੇ ਸਫ਼ਰ ਕਰਨਾ ਬਹੁਤ ਹੀ ਮੁਸ਼ਕਲ ਹੈਗਾ। ਤਾਂ ਹੁਣ ਦੇਖਣਾ ਬਣਦਾ ਹੈ ਕਿ ਹਾਲੇ ਤੱਕ ਦੁਪਹਿਰ ਦਾ ਇਹ ਸਮਾਂ ਹੋ ਚੁੱਕਿਆ, ਹਾਲੇ ਤੱਕ ਨਾ ਤਾਂ ਕੋਈ ਟੀਮ ਪਹੁੰਚੀ ਹੈ। ਵੱਡੇ ਵੱਡੇ ਟੋਲ ਨੇ ਜਿਹੜੇ ਉਹ ਆਮ ਲੋਕਾਂ ਦੀ, ਆਮ ਮਿਡਲਮੈਨ ਦੀ ਜੇਬ ਦੇ ਵਿੱਚੋਂ ਵਸੂਲੇ ਜਾਂਦੇ ਨੇ, ਪਰ ਮਿਲਦਾ ਕੀ ਹੈਗਾ ਹਰ ਇੱਕ ਵਿਅਕਤੀ ਨੂੰ ਸਫ਼ਰ ਕਰਨ ਦੇ ਲਈ ਇਸ ਤਰ੍ਹਾਂ ਦੇ ਰੋਡ ਜਿੱਥੇ ਉਹ ਆਪਣੀ ਮੰਜ਼ਿਲ ਤੇ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ ਇਸ ਦਾ ਵੀ ਉਸ ਨੂੰ ਭਰੋਸਾ ਨਹੀਂ ਹੁੰਦਾ ਹੈਗਾ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਕੁਲਵੀਰ ਸਿੰਘ ਸੰਗਰੂਰ। ਇਸ ਸਮੇਂ ਅਸੀਂ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਆਂਗੇ, ਜੋ ਕਿ ਬਠਿੰਡਾ ਤੋਂ ਚੰਡੀਗੜ੍ਹ ਨੂੰ ਆਪਸ ਦੇ ਵਿੱਚ ਜੋੜਦਾ ਹੈ। ਜੇ ਗੱਲ ਇਹ ਨੈਸ਼ਨਲ ਹਾਈਵੇ ਦੀ ਕਰ ਲਈਏ ਤਾਂ ਤੁਹਾਨੂੰ ਇੱਥੇ ਇੱਕ ਤਸਵੀਰ ਦਿਖਾਉਂਦੇ ਆ ਜਿੱਥੇ ਮਹਿਜ 10 ਦਿਨਾਂ ਦੇ ਵਿੱਚ ਇੱਕੋ ਹੀ ਜਗ੍ਹਾ ਤੋਂ ਜਿਹੜਾ ਇਹ ਨੈਸ਼ਨਲ ਹਾਈਵੇ ਹੈਗਾ ਇਹ ਬੈਠ ਚੁੱਕਿਆ। ਬਿਲਕੁਲ ਇਹਦੀ ਜਿਹੜੀ ਰੇਲਿੰਗ ਹੈ ਉਹ ਵੀ ਪੂਰੀ ਦੀ ਪੂਰੀ ਹਿੱਲ ਚੁੱਕੀ ਹੈ। ਬਿਲਕੁਲ ਪੁਲ ਜਦੋਂ ਉਤਰਦੇ ਹਾਂ ਅਸੀਂ, ਜਦੋਂ ਅਸੀਂ ਪਟਿਆਲੇ ਤੋਂ ਆਉਂਦੇ ਹਾਂ ਤਾਂ ਜਦੋਂ ਦੂਸਰਾ ਪੁਲ ਉਤਰਦੇ ਹਾਂ ਉਸ ਜਗ੍ਹਾ ਦੇ ਉੱਪਰ ਜਿਹੜਾ ਇਹ ਦਿੱਲੀ ਨੂੰ ਜਾਂਦਾ ਨੈਸ਼ਨਲ ਹਾਈਵੇ, ਉਸ ਦੇ ਉੱਪਰ ਪੁਲ ਬਣਿਆ ਹੋਇਆ ਇਹ ਉਹ ਜਗ੍ਹਾ ਹੈਗੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਦੂਜਾ ਜਿਹੜਾ ਵੱਡਾ ਸਵਾਲ ਖੜਾ ਹੁੰਦਾ ਜਿਹੜਾ ਇਹ ਨੈਸ਼ਨਲ ਹਾਈਵੇ ਹੈ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ, ਇਸ ਦੇ ਉੱਪਰ 4 ਦੇ ਕਰੀਬ ਜਿਹੜੇ ਟੋਲ ਪੈਂਦੇ ਨੇਗੇ ਤੇ ਸਭ ਤੋਂ ਜਿਹੜਾ ਮਹਿੰਗਾ ਟੋਲ ਹੈ ਉਹ ਇਸ ਤੋਂ ਕੁਝ ਹੀ ਦੂਰੀ ਤੇ। ਜੇ ਗੱਲ ਕਰ ਲਈਏ ਮਹਿਜ 30 ਤੋਂ 35 ਕਿਲੋਮੀਟਰ ਦੀ ਦੂਰੀ ਤੇ ਕਾਲਾ ਝਾੜ ਟੋਲ ਹੈ, ਜਿਸ ਦਾ ਇੱਕ ਦਿਨ ਦਾ ਟੋਲ ਜੇ ਕੁੱਲ ਲਗਾ ਲਈਏ ਤਾਂ 12 ਲੱਖ ਰੁਪਏ ਬਣਦਾ ਹੈ। ਤਾਂ ਹਰ ਇੱਕ ਆਮ ਆਦਮੀ ਦੀ ਜੇਬ ਦੇ ਵਿੱਚੋਂ ਵੱਡੇ ਪੱਧਰ ਤੇ ਇਸ ਨੈਸ਼ਨਲ ਹਾਈਵੇ ਦੇ ਉੱਪਰ ਸਫ਼ਰ ਕਰਨ ਦੇ ਲਈ ਟੋਲ ਵਸੂਲਿਆ ਜਾਂਦਾ ਹੈ। ਜੇਕਰ ਇੱਕ ਟਰੱਕ ਦੀ ਗੱਲ ਕਰ ਲਈਏ ਤਾਂ ਉਹ 700 ਤੋਂ 1200 ਰੁਪਏ ਤੱਕ ਦਾ ਜਿਹੜਾ ਟੋਲ ਹੈ ਉਹ ਦੇ ਕੇ ਇਸ ਰੋਡ ਤੇ ਚੜ੍ਹਦਾ ਹੈ। ਪਰ ਜੇ ਤੁਹਾਨੂੰ 25 ਅਗਸਤ ਦੀ ਉਸ ਘਟਨਾ ਦੀ ਯਾਦ ਦਿਵਾ ਦਈਏ ਜਿਹੜੀ ਇਸੇ ਜਗ੍ਹਾ ਤੇ ਹੋਈ ਸੀ, ਜਿੱਥੋਂ ਰਿਪੇਅਰ ਕੀਤੀ ਗਈ ਸੀ। ਇਹ ਤਸਵੀਰ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਰਿਪੇਅਰ ਕੀਤੀ ਗਈ ਸੀ ਉਹ ਦੋਵਾਂ ਜਗ੍ਹਾਵਾਂ ਦਾ ਫਰਕ ਦੇਖੋ। ਕੁਝ ਹੀ ਦਿਨ ਪਹਿਲਾਂ ਹਾਲੇ ਇਸ ਜਿਹੜਾ ਰੋਡ ਦੇ ਉੱਪਰ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਰਿਪੇਅਰ ਵਾਲੀ ਜਗ੍ਹਾ ਹੈਗੀ ਤੇ ਇਸ ਜਗ੍ਹਾ ਦੇ ਉੱਪਰ ਲੁੱਕ ਪਾਈ ਗਈ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੀ ਰੇਲਿੰਗ ਹੈ ਉਹ ਵੀ ਬਿਲਕੁਲ ਧੱਸ ਚੁੱਕੀ ਹੈ। ਨੀਚਿਓਂ ਜਿਹੜਾ ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ ਜਿਹੜਾ ਇਸ ਦਾ ਰੇਤਾ ਹੈਗਾ ਨਿਕਲਣਾ ਸ਼ੁਰੂ ਹੋ ਗਿਆ ਹੈਗਾ। ਤਾਂ ਵੱਡੇ ਸਵਾਲ ਇਹੀ ਖੜੇ ਹੁੰਦੇ ਨੇ ਕਿ ਸਿਰਫ ਹਾਲੇ ਤੱਕ ਟ੍ਰੈਫਿਕ ਹੈ ਜਿਹੜੀ ਉਹੀ ਡਾਇਵਰਟ ਕੀਤੀ ਗਈ ਹੈ। ਦੁਪਹਿਰ ਦਾ ਜਿਹੜੀ ਇਹ ਘਟਨਾ ਹੈਗੀ ਇਹ ਹੋਈ ਹੈ, ਇੱਥੇ ਜਿਹੜਾ ਰੋਡ ਹੈ ਧੱਸਿਆ, ਪਰ ਹਾਲੇ ਤੱਕ ਸਿਰਫ ਟ੍ਰੈਫਿਕ ਡਾਇਵਰਟ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਟੀਮ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਦੀ ਨਹੀਂ ਪਹੁੰਚੀ, ਜੋ ਕਿ ਵੱਡੇ ਸਵਾਲ ਖੜੇ ਕਰਦੀ ਹੈ ਕਿ ਖੁਦਾ ਨਾ ਖਾਸਤਾ ਕੋਈ ਵੀ ਉੱਥੋਂ ਮੁਸਾਫਿਰ ਇਸ ਰੋਡ ਦੇ ਉੱਪਰ ਜਿਹੜਾ ਜੇਕਰ ਸਫ਼ਰ ਕਰਦਾ ਹੈ ਤਾਂ ਇੱਥੇ ਆ ਕੇ ਵੱਡਾ ਨੁਕਸਾਨ ਹੈ ਜਿਹੜਾ ਉਸਦਾ ਹੋ ਸਕਦਾ ਹੈ, ਕਿਉਂਕਿ 10 ਦਿਨ ਪਹਿਲਾਂ ਹੀ ਜਿਹੜਾ ਇੱਕ ਵੱਡਾ ਜਿਹੜਾ ਟਰਾਲਾ ਸੀਗਾ ਉਹ ਪਲਟਣ ਦੇ ਨਾਲ ਜਿਹੜਾ ਮਾਲਕ ਦੱਸ ਰਿਹਾ ਸੀ ਕਿ ਬਿਲਕੁਲ ਉਹਦਾ ਜਿਹੜਾ ਟਰਾਲਾ ਸੀ ਉਹ ਖਤਮ ਹੋ ਚੁੱਕਿਆ ਸੀਗਾ, ਕਿਉਂਕਿ ਜਗ੍ਹਾ ਬੈਠਣ ਦੇ ਨਾਲ ਉਹ ਟਰਾਲਾ ਪਲਟ ਗਿਆ। ਤਾਂ ਇਹ ਤੁਸੀਂ ਰੇਤਾ ਦੇਖ ਸਕਦੇ ਹੋਗੇ, ਬਿਲਕੁਲ ਜਿਹੜਾ ਰੇਤਾ ਹੈਗਾ ਉਹ ਇੱਥੇ ਵਰਤਿਆ ਗਿਆ। ਮਟੀਰੀਅਲ ਦੇ ਤੌਰ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਇਸ ਤੇ ਵਰਤਿਆ ਗਿਆ। ਬਿਲਕੁਲ ਕੁਝ ਸਮਾਂ ਪਹਿਲਾਂ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਤੁਸੀਂ ਰਿਪੇਅਰ ਦੇਖ ਸਕਦੇ ਹੋ। ਹਾਲੇ ਤੱਕ ਰਿਪੇਅਰ ਦੇ ਵਿੱਚ ਵੀ ਤੁਹਾਨੂੰ ਵੱਡਾ ਫਰਕ ਨਜ਼ਰ ਆਊਗਾ ਕਿ ਕਿਸ ਤਰ੍ਹਾਂ ਦੀ ਰਿਪੇਅਰ ਪਾ ਕੇ ਜਿਹੜਾ ਕਿਤੇ ਨਾ ਕਿਤੇ ਇਸ ਰੋਡ ਦੇ ਉੱਪਰ ਦੀ ਚੱਲਣ ਵਾਲੇ ਮੁਸਾਫਿਰ ਨੇ ਉਹਨਾਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ। ਤਾਂ ਹੁਣ ਵੱਡਾ ਸਵਾਲ ਇੱਕ ਇਹ ਵੀ ਖੜਾ ਹੁੰਦਾ ਕਿ ਹਾਲੇ ਤੱਕ ਨੈਸ਼ਨਲ ਹਾਈਵੇ ਅਥਾਰਟੀ ਦੀ ਕੋਈ ਵੀ ਅਧਿਕਾਰੀ, ਕੋਈ ਵੀ ਟੀਮ ਇੱਥੇ ਨਹੀਂ ਪਹੁੰਚੀ, ਕਿਉਂਕਿ ਇਸ ਤੋਂ ਬਾਅਦ ਰਾਤ ਹੋਣ ਵਾਲੀ ਹੈ, ਸਰਵਿਸ ਰੋਡ ਤੇ ਸਫ਼ਰ ਕਰਨਾ ਬਹੁਤ ਹੀ ਮੁਸ਼ਕਲ ਹੈਗਾ। ਤਾਂ ਹੁਣ ਦੇਖਣਾ ਬਣਦਾ ਹੈ ਕਿ ਹਾਲੇ ਤੱਕ ਦੁਪਹਿਰ ਦਾ ਇਹ ਸਮਾਂ ਹੋ ਚੁੱਕਿਆ, ਹਾਲੇ ਤੱਕ ਨਾ ਤਾਂ ਕੋਈ ਟੀਮ ਪਹੁੰਚੀ ਹੈ। ਵੱਡੇ ਵੱਡੇ ਟੋਲ ਨੇ ਜਿਹੜੇ ਉਹ ਆਮ ਲੋਕਾਂ ਦੀ, ਆਮ ਮਿਡਲਮੈਨ ਦੀ ਜੇਬ ਦੇ ਵਿੱਚੋਂ ਵਸੂਲੇ ਜਾਂਦੇ ਨੇ, ਪਰ ਮਿਲਦਾ ਕੀ ਹੈਗਾ ਹਰ ਇੱਕ ਵਿਅਕਤੀ ਨੂੰ ਸਫ਼ਰ ਕਰਨ ਦੇ ਲਈ ਇਸ ਤਰ੍ਹਾਂ ਦੇ ਰੋਡ ਜਿੱਥੇ ਉਹ ਆਪਣੀ ਮੰਜ਼ਿਲ ਤੇ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ ਇਸ ਦਾ ਵੀ ਉਸ ਨੂੰ ਭਰੋਸਾ ਨਹੀਂ ਹੁੰਦਾ ਹੈਗਾ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਕੁਲਵੀਰ ਸਿੰਘ ਸੰਗਰੂਰ। ਇਸ ਸਮੇਂ ਅਸੀਂ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਆਂਗੇ, ਜੋ ਕਿ ਬਠਿੰਡਾ ਤੋਂ ਚੰਡੀਗੜ੍ਹ ਨੂੰ ਆਪਸ ਦੇ ਵਿੱਚ ਜੋੜਦਾ ਹੈ। ਜੇ ਗੱਲ ਇਹ ਨੈਸ਼ਨਲ ਹਾਈਵੇ ਦੀ ਕਰ ਲਈਏ ਤਾਂ ਤੁਹਾਨੂੰ ਇੱਥੇ ਇੱਕ ਤਸਵੀਰ ਦਿਖਾਉਂਦੇ ਆ ਜਿੱਥੇ ਮਹਿਜ 10 ਦਿਨਾਂ ਦੇ ਵਿੱਚ ਇੱਕੋ ਹੀ ਜਗ੍ਹਾ ਤੋਂ ਜਿਹੜਾ ਇਹ ਨੈਸ਼ਨਲ ਹਾਈਵੇ ਹੈਗਾ ਇਹ ਬੈਠ ਚੁੱਕਿਆ। ਬਿਲਕੁਲ ਇਹਦੀ ਜਿਹੜੀ ਰੇਲਿੰਗ ਹੈ ਉਹ ਵੀ ਪੂਰੀ ਦੀ ਪੂਰੀ ਹਿੱਲ ਚੁੱਕੀ ਹੈ। ਬਿਲਕੁਲ ਪੁਲ ਜਦੋਂ ਉਤਰਦੇ ਹਾਂ ਅਸੀਂ, ਜਦੋਂ ਅਸੀਂ ਪਟਿਆਲੇ ਤੋਂ ਆਉਂਦੇ ਹਾਂ ਤਾਂ ਜਦੋਂ ਦੂਸਰਾ ਪੁਲ ਉਤਰਦੇ ਹਾਂ ਉਸ ਜਗ੍ਹਾ ਦੇ ਉੱਪਰ ਜਿਹੜਾ ਇਹ ਦਿੱਲੀ ਨੂੰ ਜਾਂਦਾ ਨੈਸ਼ਨਲ ਹਾਈਵੇ, ਉਸ ਦੇ ਉੱਪਰ ਪੁਲ ਬਣਿਆ ਹੋਇਆ ਇਹ ਉਹ ਜਗ੍ਹਾ ਹੈਗੀ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਦੂਜਾ ਜਿਹੜਾ ਵੱਡਾ ਸਵਾਲ ਖੜਾ ਹੁੰਦਾ, ਜਿਹੜਾ ਇਹ ਨੈਸ਼ਨਲ ਹਾਈਵੇ ਹੈ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ, ਇਸ ਦੇ ਉੱਪਰ 4 ਦੇ ਕਰੀਬ ਜਿਹੜੇ ਟੋਲ ਪੈਂਦੇ ਨੇਗੇ ਤੇ ਸਭ ਤੋਂ ਜਿਹੜਾ ਮਹਿੰਗਾ ਟੋਲ ਹੈ ਉਹ ਇਸ ਤੋਂ ਕੁਝ ਹੀ ਦੂਰੀ ਤੇ, ਜੇ ਗੱਲ ਕਰ ਲਈਏ ਮਹਿਜ 30 ਤੋਂ 35 ਕਿਲੋਮੀਟਰ ਦੀ ਦੂਰੀ ਤੇ ਕਾਲਾ ਝਾੜ ਟੋਲ ਹੈ, ਜਿਸ ਦਾ ਇੱਕ ਦਿਨ ਦਾ ਟੋਲ ਜੇ ਕੁੱਲ ਲਗਾ ਲਈਏ ਤਾਂ 12 ਲੱਖ ਰੁਪਏ ਬਣਦਾ ਹੈ। ਤਾਂ ਹਰ ਇੱਕ ਆਮ ਆਦਮੀ ਦੀ ਜੇਬ ਦੇ ਵਿੱਚੋਂ ਵੱਡੇ ਪੱਧਰ ਤੇ ਇਸ ਨੈਸ਼ਨਲ ਹਾਈਵੇ ਦੇ ਉੱਪਰ ਸਫ਼ਰ ਕਰਨ ਦੇ ਲਈ ਟੋਲ ਵਸੂਲਿਆ ਜਾਂਦਾ ਹੈ। ਜੇਕਰ ਇੱਕ ਟਰੱਕ ਦੀ ਗੱਲ ਕਰ ਲਈਏ ਤਾਂ ਉਹ 700 ਤੋਂ 1200 ਰੁਪਏ ਤੱਕ ਦਾ ਜਿਹੜਾ ਟੋਲ ਹੈ ਉਹ ਦੇ ਕੇ ਇਸ ਰੋਡ ਤੇ ਚੜ੍ਹਦਾ ਹੈ। ਪਰ ਜੇ ਤੁਹਾਨੂੰ 25 ਅਗਸਤ ਦੀ ਉਸ ਘਟਨਾ ਦੀ ਯਾਦ ਦਿਵਾ ਦਈਏ ਜਿਹੜੀ ਇਸੇ ਜਗ੍ਹਾ ਤੇ ਹੋਈ ਸੀ, ਜਿੱਥੋਂ ਰਿਪੇਅਰ ਕੀਤੀ ਗਈ ਸੀ। ਇਹ ਤਸਵੀਰ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਰਿਪੇਅਰ ਕੀਤੀ ਗਈ ਸੀ ਉਹ ਦੋਵਾਂ ਜਗ੍ਹਾਵਾਂ ਦਾ ਫਰਕ ਦੇਖੋ। ਕੁਝ ਹੀ ਦਿਨ ਪਹਿਲਾਂ ਹਾਲੇ ਇਸ ਜਿਹੜਾ ਰੋਡ ਦੇ ਉੱਪਰ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਰਿਪੇਅਰ ਵਾਲੀ ਜਗ੍ਹਾ ਹੈਗੀ ਤੇ ਇਸ ਜਗ੍ਹਾ ਦੇ ਉੱਪਰ ਲੁੱਕ ਪਾਈ ਗਈ ਹੈ। ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹਦੀ ਰੇਲਿੰਗ ਹੈ ਉਹ ਵੀ ਬਿਲਕੁਲ ਧੱਸ ਚੁੱਕੀ ਹੈ। ਨੀਚਿਓਂ ਜਿਹੜਾ ਥੋੜ੍ਹੀ ਜਿਹੀ ਬਰਸਾਤ ਦੇ ਨਾਲ ਹੀ ਜਿਹੜਾ ਇਸ ਦਾ ਰੇਤਾ ਹੈਗਾ ਨਿਕਲਣਾ ਸ਼ੁਰੂ ਹੋ ਗਿਆ ਹੈਗਾ। ਤਾਂ ਵੱਡੇ ਸਵਾਲ ਇਹੀ ਖੜੇ ਹੁੰਦੇ ਨੇ ਕਿ ਸਿਰਫ ਹਾਲੇ ਤੱਕ ਟ੍ਰੈਫਿਕ ਹੈ ਜਿਹੜੀ ਉਹੀ ਡਾਇਵਰਟ ਕੀਤੀ ਗਈ ਹੈ। ਦੁਪਹਿਰ ਦਾ ਜਿਹੜੀ ਇਹ ਘਟਨਾ ਹੈਗੀ ਇਹ ਹੋਈ ਹੈ, ਇੱਥੇ ਜਿਹੜਾ ਰੋਡ ਹੈ ਧੱਸਿਆ, ਪਰ ਹਾਲੇ ਤੱਕ ਸਿਰਫ ਟ੍ਰੈਫਿਕ ਡਾਈਵਰਟ ਕੀਤੀ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਟੀਮ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਦੀ ਨਹੀਂ ਪਹੁੰਚੀ, ਜੋ ਕਿ ਵੱਡੇ ਸਵਾਲ ਖੜੇ ਕਰਦੀ ਹੈ ਕਿ ਖੁਦਾ ਨਾ ਖਾਸਤਾ ਕੋਈ ਵੀ ਉੱਥੋਂ ਮੁਸਾਫਿਰ ਇਸ ਰੋਡ ਦੇ ਉੱਪਰ ਜਿਹੜਾ ਜੇਕਰ ਸਫ਼ਰ ਕਰਦਾ ਹੈ ਤਾਂ ਇੱਥੇ ਆ ਕੇ ਵੱਡਾ ਨੁਕਸਾਨ ਹੈ ਜਿਹੜਾ ਉਸਦਾ ਹੋ ਸਕਦਾ ਹੈ, ਕਿਉਂਕਿ 10 ਦਿਨ ਪਹਿਲਾਂ ਹੀ ਜਿਹੜਾ ਇੱਕ ਵੱਡਾ ਜਿਹੜਾ ਟਰਾਲਾ ਸੀਗਾ ਉਹ ਪਲਟਣ ਦੇ ਨਾਲ ਜਿਹੜਾ ਮਾਲਕ ਦੱਸ ਰਿਹਾ ਸੀ ਕਿ ਬਿਲਕੁਲ ਉਹਦਾ ਜਿਹੜਾ ਟਰਾਲਾ ਸੀ ਉਹ ਖਤਮ ਹੋ ਚੁੱਕਿਆ ਸੀਗਾ, ਕਿਉਂਕਿ ਜਗ੍ਹਾ ਬੈਠਣ ਦੇ ਨਾਲ ਉਹ ਟਰਾਲਾ ਪਲਟ ਗਿਆ। ਤਾਂ ਇਹ ਤੁਸੀਂ ਰੇਤਾ ਦੇਖ ਸਕਦੇ ਹੋਗੇ, ਬਿਲਕੁਲ ਜਿਹੜਾ ਰੇਤਾ ਹੈਗਾ ਉਹ ਇੱਥੇ ਵਰਤਿਆ ਗਿਆ। ਮਟੀਰੀਅਲ ਦੇ ਤੌਰ ਤੇ ਤੁਸੀਂ ਇਹਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਇਸ ਤੇ ਵਰਤਿਆ ਗਿਆ। ਬਿਲਕੁਲ ਕੁਝ ਸਮਾਂ ਪਹਿਲਾਂ ਲੁੱਕ ਪਾ ਕੇ ਇਸ ਨੂੰ ਚੱਲਦਾ ਕੀਤਾ ਗਿਆ ਸੀ। ਇਹ ਤੁਸੀਂ ਰਿਪੇਅਰ ਦੇਖ ਸਕਦੇ ਹੋ, ਹਾਲੇ ਤੱਕ ਰਿਪੇਅਰ ਦੇ ਵਿੱਚ ਵੀ ਤੁਹਾਨੂੰ ਵੱਡਾ ਫਰਕ ਨਜ਼ਰ ਆਊਗਾ ਕਿ ਕਿਸ ਤਰ੍ਹਾਂ ਦੀ ਰਿਪੇਅਰ ਪਾ ਕੇ ਜਿਹੜਾ ਕਿਤੇ ਨਾ ਕਿਤੇ ਇਸ ਰੋਡ ਦੇ ਉੱਪਰ ਦੀ ਚੱਲਣ ਵਾਲੇ ਮੁਸਾਫਿਰ ਨੇ ਉਹਨਾਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ। ਤਾਂ ਹੁਣ ਵੱਡਾ ਸਵਾਲ ਇੱਕ ਇਹ ਵੀ ਖੜਾ ਹੁੰਦਾ ਕਿ ਹਾਲੇ ਤੱਕ ਨੈਸ਼ਨਲ ਹਾਈਵੇ ਅਥਾਰਟੀ ਦੀ ਕੋਈ ਵੀ ਅਧਿਕਾਰੀ, ਕੋਈ ਵੀ ਟੀਮ ਇੱਥੇ ਨਹੀਂ ਪਹੁੰਚੀ, ਕਿਉਂਕਿ ਇਸ ਤੋਂ ਬਾਅਦ ਰਾਤ ਹੋਣ ਵਾਲੀ ਹੈ, ਸਰਵਿਸ ਰੋਡ ਤੇ ਸਫ਼ਰ ਕਰਨਾ ਬਹੁਤ ਹੀ ਮੁਸ਼ਕਲ ਹੈਗਾ। ਤਾਂ ਹੁਣ ਦੇਖਣਾ ਬਣਦਾ ਹੈ ਕਿ ਹਾਲੇ ਤੱਕ ਦੁਪਹਿਰ ਦਾ ਇਹ ਸਮਾਂ ਹੋ ਚੁੱਕਿਆ, ਹਾਲੇ ਤੱਕ ਨਾ ਤਾਂ ਕੋਈ ਟੀਮ ਪਹੁੰਚੀ ਹੈ। ਵੱਡੇ ਵੱਡੇ ਟੋਲ ਨੇ ਜਿਹੜੇ ਉਹ ਆਮ ਲੋਕਾਂ ਦੀ, ਆਮ ਮਿਡਲਮੈਨ ਦੀ ਜੇਬ ਦੇ ਵਿੱਚੋਂ ਵਸੂਲੇ ਜਾਂਦੇ ਨੇ, ਪਰ ਮਿਲਦਾ ਕੀ ਹੈਗਾ ਹਰ ਇੱਕ ਵਿਅਕਤੀ ਨੂੰ ਸਫ਼ਰ ਕਰਨ ਦੇ ਲਈ ਇਸ ਤਰ੍ਹਾਂ ਦੇ ਰੋਡ ਜਿੱਥੇ ਉਹ ਆਪਣੀ ਮੰਜ਼ਿਲ ਤੇ ਪਹੁੰਚੇਗਾ ਜਾਂ ਨਹੀਂ ਪਹੁੰਚੇਗਾ ਇਸ ਦਾ ਵੀ ਉਸ ਨੂੰ ਭਰੋਸਾ ਨਹੀਂ ਹੁੰਦਾ ਹੈਗਾ। Dainik Savera ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਕੁਲਵੀਰ ਸਿੰਘ ਸੰਗਰੂਰ।